ਚਾਰ ਪੰਜ ਮੁੰਡੇ ਇਕੱਠੇ ਹੋ ਕੇ ਕੋਈ ਕੰਮ ਸਟਾਰਟ ਕਰੋ, ਕਰਜ਼ਾ ਦੇਊਂਗਾ ਮੈਂ, ਕੋਈ ਉਹਦਾ ਕੋਈ ਉਹਦਾ ਵਿਆਜ ਨਹੀਂ। ਜਦੋਂ ਕਮਾਉਣ ਲੱਗੇ ਕਿਸ਼ਤਾਂ ਕਰ ਕਰਕੇ ਮੋੜ ਦਿਓ, ਨਾਲੇ ਵੀਹ ਪੱਚੀ ਮੁੰਡਿਆਂ ਕੁੜੀਆਂ ਨੂੰ ਹੋਰ ਕੰਮ ਦਿਓ। ਥਰਮਲ ਪਲਾਂਟ ਆਪਾਂ ਨੇ ਖਰੀਦ ਲਿਆ।
ਬਿੱਟੂ ਤੇ ਰਾਜਾ ਗੱਪੀ ਜਿੱਤੂਗਾ ਸਾਡਾ।
ਇਹ ਇਹ ਨਵਾਂ ਨਾਰਾ ਆ ਗਿਆ ਬਈ ਅੱਜ, ਬਿੱਟੂ ਤੇ ਰਾਜਾ ਗੱਪੀ ਜਿੱਤੂਗਾ ਸਾਡਾ ਪੱਪੀ। ਉਹ ਵੀਰੋ, ਉਹ ਵੀਹ ਦਿਨ ਤਾਂ ਜਿਉ ਲੈਣ ਦੋ, ਹਜੇ ਵੀਹ ਦਿਨ ਪਏ ਨੇ ਉਹਨਾਂ ਨੂੰ। ਤੁਸੀਂ ਪਹਿਲੀ ਘਰਾਂ 'ਚ ਕੁੰਡੇ ਲਵਾਓਗੇ। ਮੈਂ ਤੁਹਾਨੂੰ ਦੱਸ ਦਿੰਨਾ, ਜਿਹੜੇ ਮੂਡ 'ਚ ਤੁਸੀਂ ਹੋ, ਮੈਂ ਦੇਖਿਆ ਹੋਇਆ ਪਹਿਲਾਂ ਸੰਗਰੂਰ ਵੀ, ਤੁਸੀਂ ਕੰਧਾਂ ਫੜ ਫੜ ਤੁਰਨ ਲਾ ਦੋਗੇ ਉਹਨਾਂ ਨੂੰ, ਕੰਧਾਂ ਫੜ ਫੜ। ਜਦੋਂ ਜਨਤਾ ਆ ਜੇ ਨਾ, ਫਿਰ ਕੋਈ ਬੋਰਡ ਤੇ ਨਹੀਂ ਖੜਦੇ। ਫਿਰ ਕੋਈ ਪਿੱਪਲ ਦੇ ਪੱਤਿਆਂ ਵੇ, ਪਿੱਪਲ ਦੇ ਪੱਤਿਆਂ ਵੇ, ਕਾਦੀ ਖੜ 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 ਲਾਈ ਐ, ਪੱਤ ਝੜ ਗਏ ਪੁਰਾਣੇ, ਰੁੱਤ ਨਵਿਆਂ ਦੀ ਆਈ ਐ, ਨਵਿਆਂ ਦੀ।